ਦਿਓ ਇਹਨਾਂ ਨੂੰ ਮਾਈਕ। ਹਾਂਜੀ, ਕੀ ਗਵਾਹੀ ਹੈ ਇਹਨਾਂ ਦੀ, ਕਿੱਥੋਂ ਆਏ ਆ?
ਜੈ ਮਸੀਹ ਪਾਪਾ ਜੀ ਨੂੰ, ਜੈ ਮਸੀਹ ਮੰਮਾ ਜੀ ਨੂੰ। ਅਸੀਂ ਪਿੰਡ ਬਸਤੀ ਸਾਹਣਕੇ ਤੋਂ ਆਏ ਹਾਂ ਜੀ।
ਬਸਤੀ ਸਾਣ ਕੇ।
ਹਾਂਜੀ।
ਹੂੰ।
ਸਾਡੀ ਗਵਾਹੀ ਇਹ ਹੈ ਕਿ ਅਸੀਂ ਕਾਫੀ ਟਾਈਮ ਤੋਂ ਬੇਬੀ ਨਹੀਂ ਹੈਗਾ ਸੀ ਸਾਡੇ ਕੋਲ।
ਕਾਫੀ ਕਿੰਨਾ ਟਾਈਮ?
ਪੰਜ ਸਾਲ ਹੋ ਚੱਲੇ ਆ ਜੀ।
ਹਾਂ, ਪੰਜ ਸਾਲ ਤੋਂ ਬੱਚਾ ਨਹੀਂ ਹੈਗਾ ਸੀ।
ਹਾਂਜੀ। ਨਹੀਂ ਹੈਗਾ ਜੀ। ਹਾਂਜੀ।
ਤੇ ਪ੍ਰਭੂ ਚ ਕਿੰਨੇ ਚਿਰ ਤੋਂ ਆ?
ਪਰਮੇਸ਼ਰ 'ਚ ਕਾਫੀ ਟਾਈਮ ਹੋ ਗਿਆ ਜੀ ਸਾਨੂੰ, ਬਚਪਨ ਤੋਂ ਹੀ, ਜਾਣੀ ਕਿ ਮੇਰੇ ਮਾਂ-ਬਾਪ ਹੈਗੇ ਆ।
ਬਚਪਨ ਤੋਂ ਹੀ ਤੁਸੀਂ ਮਸੀਹ ਆ?
ਹਾਂਜੀ, ਅਸੀਂ ਹੋਰ ਵੀ ਚਰਚਾਂ ਵਿੱਚ ਕਾਫੀ ਗਏ ਅਸੀਂ।
ਅੱਛਾ।
ਤੇ ਸਾਨੂੰ ਕਿਤੋਂ ਵੀ ਫਰਕ ਨਹੀਂ ਪਿਆ।
ਮਾਈਕ ਦਿਓ ਬੇਟੀ ਨੂੰ ਵੀ ਨਾਲ, ਮਾਈਕ ਘੱਟ ਹੁੰਦੇ ਆ ਤੁਹਾਡੇ ਕੋਲ ਇੱਥੇ? ਪਤੀ ਪਤਨੀ ਨੂੰ ਦਿਓ ਮਾਈਕ। ਕਿਉਂ? ਕਿਉਂਕਿ ਪਤੀ ਤੇ ਬਾਹਰ ਅੰਦਰ ਇੱਧਰ ਉੱਧਰ ਜਾ ਕੇ ਆਪਣਾ ਟਾਈਮ ਪਾਸ ਕਰ ਲੈਂਦਾ, ਤੇ ਪਤਨੀ ਜਿਹੜੀ ਘਰ ਦੇ ਅੰਦਰ ਬੈਠੀ ਹੈ, ਰਿਸ਼ਤੇਦਾਰਾਂ ਨੂੰ ਮਿਲਦੀ ਹੈ, ਬੀਬੀਆਂ ਭੈਣਾਂ ਨੂੰ ਮਿਲਦੀ ਹੈ, ਉਹਦੇ ਦਿਲ ਤੇ ਕੀ ਬੀਤਦੀ ਹੈ। ਪੰਜ ਸਾਲ ਤੋਂ ਬੱਚਾ ਨਹੀਂ ਹੋਇਆ। ਤੁਸੀਂ ਦੱਸਦੇ ਅਸੀਂ ਪੰਜਾਬ 'ਚ ਸਾਰੀਆਂ ਚਰਚਾਂ 'ਚ ਗਏ ਆ,
ਹਾਂਜੀ ਪਾਪਾ ਜੀ। ਹਾਂਜੀ, ਕਾਫੀ ਚਰਚਾਂ 'ਚ ਗਏ ਸੀਗੇ, ਕਿਤੋਂ ਵੀ ਸਾਨੂੰ ਕੋਈ ਫਰਕ ਨਹੀਂ ਲੱਗਿਆ।
ਤੇ ਡਾਕਟਰ ਕੀ ਕਹਿੰਦੇ ਸੀ?
ਡਾਕਟਰ ਕਹਿੰਦੇ ਸੀਗੇ ਵੀ ਕੋਈ ਮਤਲਬ ਵੀ ਨਹੀਂ ਫਰਕ ਪੈਣਾ ਜੀ ਕਿਤੋਂ।
ਨਹੀਂ ਹੋਣਾ ਬੱਚਾ।
ਹਾਂਜੀ।
ਕਿਉਂ
ਪਤਾ ਨਹੀਂ ਕੀ ਗੱਲ ਹੈ ਜੀ, ਕੋਈ ਨਹੀਂ ਦੱਸਦੇ ਨਹੀਂ ਸੀਗੇ ਜੀ।
ਦੱਸਦੇ ਨਹੀਂ ਸੀ? ਤੇ ਕਿੱਦਾਂ ਦਾ ਮਾਹੌਲ ਸੀ ਘਰ ਦੇ ਅੰਦਰ?
ਹਾਲਾਤ ਬਹੁਤ ਮਾੜੇ ਸੀਗੇ।
ਇਹਨਾਂ ਦੇ ਵਾਈਫ ਨੂੰ ਪੁੱਛਾਂਗੇ। ਹਾਂ ਬੇਟਾ, ਕੀ? ਓ ਜੀਸਸ, ਰੋ ਰਹੇ ਆਓ ਕਿ ਦੱਸਣਾ ਵੀ ਮੁਸ਼ਕਲ ਹੈ ਪੰਜ ਸਾਲ ਕਿਹੜੇ ਹਾਲਾਤਾਂ ਦੇ ਵਿੱਚੋਂ ਨਿਕਲੇ ਆ। ਤੁਸੀਂ ਅਕਸਰ ਹੀ ਆਪਾਂ ਸੁਣਦੇ ਆਂਗੇ, ਭਾਵੇਂ ਬੰਦਾ ਕਿਸੇ ਵੀ ਰੱਬ ਨੂੰ ਮੰਨਦਾ, ਉਹ ਇਹ ਜ਼ਰੂਰ ਕਹਿੰਦਾ ਕਿ ਰੱਬਾ ਕਿਸੇ ਨੂੰ ਦੁੱਧ ਪੁੱਤ ਦੀ ਘਾਟ ਨਾ ਆਵੇ। ਔਰ ਜਿਹਦੇ ਬੇਬੀ ਨਹੀਂ ਉਹਨੂੰ ਪੁੱਛ ਕੇ ਦੇਖੋ। ਔਰ ਮਾਂ ਰੋ ਰਹੀ ਅੱਜ ਕਿ ਕਿੰਨੇ ਤਾਨੇ ਮਿਹਣੇ, ਕੀ ਕੁਛ ਜਰਿਆ ਹੋਊਗਾ।
ਹਾਂਜੀ। ਬਹੁਤ ਲੋਕਾਂ ਨੇ ਸਾਨੂੰ ਤਾਨੇ ਮਿਹਣੇ ਮਾਰੇ ਸੀਗੇ, ਬਹੁਤ ਗੱਲਾਂ ਹੋਈਆਂ ਸਾਡੇ ਬਾਰੇ।
ਹੂੰ ਹੂੰ ਤੇ ਜਦੋਂ ਚਰਚ ਜਾਣ ਦੇ ਬਾਵਜੂਦ ਵੀ, ਯਾਨੀ ਚਰਚਾਂ 'ਚ ਜਾਣ ਦੇ ਬਾਵਜੂਦ ਵੀ ਨਹੀਂ ਹੋਇਆ, ਤੇ ਕੀ ਲੱਗਦਾ ਸੀ?
ਐਦਾਂ ਲੱਗਦਾ ਸੀਗਾ ਵੀ ਮਤਲਬ ਇਸ ਤੋਂ ਬਾਅਦ ਮਤਲਬ ਵੀ ਨਹੀਂ ਹੋਣਾ ਬੇਬੀ ਜੀ।
ਵੀ ਹੁਣ ਹੋਣਾ ਹੀ ਨਹੀਂ, ਇਦਾਂ ਬੈਠ ਗਏ ਸੀ ਆਪਣੇ ਆਪ 'ਚ ਮਨ 'ਚ ਵਿਸ਼ਵਾਸ ਬਣਾ ਕੇ।
ਹਾਂਜੀ। ਵੀ ਸਭ ਕੁਝ ਖਤਮ ਆ ਇਸ ਤੋਂ ਬਾਅਦ।
ਓਹੋ, ਸਮਝ ਰਹੇ ਕਿਉਂ ਭੇਜਿਆ ਮਹਾਸਾਮਰਥ ਪਰਮੇਸ਼ਰ ਨੇ ਤੁਹਾਨੂੰ ਮੈਨੂੰ ਕਿਉਂ ਇਕੱਠਾ ਕੀਤਾ?
ਹਾਂਜੀ।
ਕਿਉਂ ਉਹਨੇ ਤੁਹਾਨੂੰ ਕਿਹਾ ਉਹ ਮੇਰੇ ਕੰਮ ਨੂੰ ਸੰਪੂਰਨ ਕਰਨ ਦਾ ਫੈਸਲਾ ਕਰੋ? ਕਿਉਂਕਿ ਤੁਹਾਡਾ ਇੱਕ ਲਿਆ ਗਿਆ ਫੈਸਲਾ ਆ ਕਿਸੇ ਨੂੰ ਨਵੀਂ ਜ਼ਿੰਦਗੀ ਦੁਬਾਰਾ ਦੇ ਸਕਦਾ। ਪੰਜ ਸਾਲ ਬੇਬੀ ਨਹੀਂ ਹੋਇਆ ਤੇ ਕਹਿੰਦੇ ਲੱਗਦਾ ਸੀ ਸਭ ਕੁਝ ਖਤਮ ਹੈ, ਘਰ ਦੇ ਹਾਲਾਤ ਖਰਾਬ, ਪਤੀ ਪਤਨੀ ਦਾ
ਹਾਂਜੀ ਪਾਪਾ ਜੀ।
ਤੇ ਕਿਹਨੇ ਦੱਸਿਆ ਮਹਾਅਭਿਸ਼ੇਕ ਬਾਰੇ, ਮਖੂ ਭਵਨ ਬਾਰੇ ਕਿੱਦਾਂ ਪਤਾ ਲੱਗਾ?
ਪਾਪਾ ਜੀ, ਅਸੀਂ ਸਭ ਤੋਂ ਪਹਿਲੀ ਵਾਰ ਤਾਂ ਪਿੰਡ ਬਸਤੀ ਸਾਨਕੇ ਤੋਂ ਮਤਲਬ ਪ੍ਰੇਅਰ ਕਰਵਾਈ ਸੀਗੀ, ਜਦੋਂ ਪਿੰਡ ਬਸਤੀ ਸਾਨਕੇ ਤੁਸੀਂ ਆਏ ਸੀਗੇ।
ਅੱਛਾ, ਓ ਜੀਸਸ, ਆਹਾ, ਚੁੱਕੋ ਆਪਣੇ ਹੱਥਾਂ ਨੂੰ ਜਿਹੜੇ ਮੀਟਿੰਗ ਕਰਾ ਰਹੇ ਆ।
ਹਾਂਜੀ।
ਆਇਆ ਤੁਹਾਡਾ ਫਲ ਜਿਹਨੇ ਪ੍ਰੇਅਰ ਮੀਟਿੰਗ ਕਰਾਈ ਹੈ। ਜਿਨ
ਫਿਰ ਅਸੀਂ ਉਸ ਤੋਂ ਬਾਅਦ ਪਾਪਾ ਜੀ ਅਸੀਂ ਇੱਥੇ ਲੈ ਕੇ ਆਏ ਤੇ ਫਿਰ ਤੁਸੀਂ ਇੱਥੇ ਪ੍ਰੇਅਰ ਕੀਤੀ ਕਿ ਤੁਸੀਂ ਕਿਹਾ ਵੀ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ।
ਹਾਂ ਹਾਂ,
ਹਾਂਜੀ।
ਤੇ ਕਿਹਾ ਸੀ ਕੱਪੜੇ ਲੈ ਲਓ, ਲੈ ਲਏ ਸੀ ਕਿ ਨਹੀਂ?
ਹਾਂਜੀ, ਲੈ ਸੀਗੇ ਜੀ।
ਫਿਰ
ਫਿਰ ਉਸ ਤੋਂ ਬਾਅਦ ਸਾਨੂੰ ਜੀ ਫਾਇਦਾ ਹੋ ਗਿਆ ਸੀਗਾ।
ਕਿੰਨੇ ਚਿਰ ਬਾਅਦ ਕਨਸੀਵ ਕੀਤਾ ਵਾਈਫ ਨੇ?
ਅਸੀਂ ਇੱਕ ਮਹੀਨੇ ਬਾਅਦ ਜੀ।
ਇੱਕ ਮਹੀਨੇ ਬਾਅਦ ਹੀ। ਜਿਹੜੇ ਹਦਾਇਤਾਂ 'ਚ ਬਣੇ ਆ ਨਾ, ਉਹਨਾਂ ਨੂੰ ਨਹੀਂ ਟਾਈਮ ਲੱਗਦਾ। ਤੇ ਜਿਹੜੇ ਬਾਹਰੇ ਘਰਾਂ ਦੇ ਪ੍ਰਾਹੁਣੇ ਆ, ਜਿਨ੍ਹਾਂ ਨੂੰ ਆ ਵੀ ਵੇਖਣ ਦੀ ਆਦਤ ਹੈ, ਉਹ ਆ ਬੜੇ ਹੋ, ਇਹਨੂੰ ਵੀ ਵੇਖ ਲਈਏ, ਇਹਨੂੰ ਵੀ ਵੇਖ ਲਈਏ ਇੰਟਰਨੈਟ ਤੇ, ਉਹ ਫਿਰ ਬੈਠੇ ਹੀ ਹੈ। ਪਰ ਜਿਨ੍ਹਾਂ ਨੇ ਸਮਝ ਲਈ ਗੱਲ ਇੱਕ ਕਿ ਮੈਨੂੰ ਜਿਹੜੀ ਗੱਲ ਕਹੀ ਜਾ ਰਹੀ ਹੈ ਉਹ ਮੈਂ ਕਰਕੇ ਤਾਂ ਵੇਖਾਂ, ਦਵਾਈ ਤੇ ਖਾ ਲਈ, ਹੁਣ ਪਰਹੇਜ਼ ਤੇ ਕਰਕੇ ਵੇਖਾਂ। ਪਰਹੇਜ਼ ਕੀ ਹੈ? ਕਿ ਥਾਂ ਥਾਂ ਤੋਂ ਹੱਥ ਨਹੀਂ ਰਖਾਉਣੇ, ਹਰ ਬੰਦੇ ਨੂੰ ਹੁਣ ਨਹੀਂ ਵੇਖਣਾ, ਕਿਉਂਕਿ ਵੇਖਣਾ ਕਿੰਨਾਂ ਨੂੰ ਹੈ? ਜਿਨ੍ਹਾਂ ਤੋਂ ਨਹੀਂ ਹੋਇਆ ਕੁਝ, ਉਹਨਾਂ ਨੂੰ ਕਾਹਦੇ ਲਈ ਵੇਖਣਾ? ਜਿਹੜੀ ਕਲਾਸ 'ਚ ਫੇਲ ਹੋਏ ਆ ਉਹਦੇ 'ਚ ਜਾ ਕੇ ਬਹਿਣਾ ਫਿਰ? ਨਹੀਂ ਨਹੀਂ ਨਹੀਂ, ਹੁਣ ਜਿੱਥੇ ਅਗਲੀ ਕਲਾਸ 'ਚ ਆ ਗਏ ਆ ਉਹਦੇ 'ਚ ਹੀ ਹੋਣਾ। ਉਹ ਹਦਾਇਤਾਂ 'ਚ ਬਣੇ ਰਹਿ, ਇਕਜੁੱਟ ਹੋਏ, ਪਰਮੇਸ਼ਰ ਦੇ ਕੰਮ ਨੂੰ ਸੰਪੂਰਨ ਕਰਨ 'ਚ ਜੁੜ ਗਏ। ਅੱਜ ਬਸਤੀ ਸਾਹਣਕੇ ਤੋਂ ਕਿੰਨੇ ਸਾਧਨ ਆਉਂਦੇ ਆ, ਹਾਥੀ ਘੋੜੇ, ਪਤਾ ਨਹੀਂ ਕਿੰਨੇ ਲੋਕ। ਔਰ ਅੱਜ ਜਦੋਂ ਇਹ ਇਕਜੁੱਟ ਹੋ ਗਏ ਤੇ ਪਰਮੇਸ਼ਵਰ ਨੇ ਇਹਨਾਂ ਨੂੰ ਪੂਰੇ ਪੰਜ ਸਾਲਾਂ ਦੇ ਬਾਅਦ ਆਪਣੇ ਬੱਚੇ ਦੇ ਨਾਲ, ਆਪਣੇ ਬੇਟੇ ਦੇ ਨਾਲ,
ਹਾਂਜੀ, ਬੇਬੀ ਬੁਆਏ ਦੇ ਨਾਲ ਬਲੈਸ ਕੀਤਾ ਪਰ।
ਹਾਂ, ਪਰਮੇਸ਼ਵਰ ਨੇ ਇਹਨਾਂ ਦੇ ਵੰਸ਼ ਨੂੰ ਵਧਾਇਆ।
ਹਾਂਜੀ ਪਾਪਾ।
ਔਰ ਅੱਜ ਢੋਲ ਢਮੱਕਿਆਂ ਦੇ ਮਿਠਾਈਆਂ ਦੇ ਨਾਲ ਆਏ ਹੈ।
ਹਾਂਜੀ ਪਾਪਾ ਜੀ,
ਕਿੱਦਾਂ ਦਾ ਲੱਗਦਾ ਫਿਰ ਅੱਜ ਹੁਣ?
ਅੱਜ ਬਹੁਤ ਵਧੀਆ ਲੱਗਦਾ ਹੈ ਜੀ।
ਅੱਛਾ, ਕਿਉਂ ਵਧੀਆ ਲੱਗਦਾ?
ਹਾਂਜੀ, ਕਿਉਂਕਿ ਬੇਬੀ ਸਾਡੇ ਕੋਲ ਹੋਣਾ।
ਹਾਂ ਹਾਂ ਹਾਂ, ਇਸੇ ਹੀ ਇਹੀ ਇਹੀ ਠੰਡ ਪਾਉਂਦੀ ਐ ਸੀਨੇ ਗੱਲ ਕਿ ਜਦੋਂ ਮੇਰੇ ਪਰਿਵਾਰ ਦਾ ਬੰਦਾ ਗਵਾਹੀ ਦਿੰਦਾ, ਜਿਹਨੇ ਮੇਰੇ ਸ਼ਬਦਾਂ ਤੇ ਵਿਸ਼ਵਾਸ ਕੀਤਾ, ਉਦੋਂ ਹੀ ਸਭ ਗਰਮੀਆਂ, ਸਭ ਕਿਰਾਏ ਕੁਰੇ ਸਭ ਭੁੱਲ ਜਾਂਦੇ ਆ ਕਿ ਕੋਈ ਨਹੀਂ ਪ੍ਰਭੂ, ਤੇਰੇ ਬੱਚਿਆਂ ਦੀ ਜ਼ਿੰਦਗੀ 'ਚ ਖੁਸ਼ੀਆਂ ਆਉਣੀਆਂ ਚਾਹੀਦੀਆਂ, ਇਹ ਹੱਸਦੇ ਇਹ ਨੱਚਦੇ ਹੋਣੇ ਚਾਹੀਦੇ ਆ, ਬਾਕੀ ਤੇ ਤੂੰ ਸਾਰਾ ਕੁਝ ਕਰ ਹੀ ਦੇਣਾ। ਇਸੇ ਲਈ ਉਹਦੇ ਨਾਲ ਚੌਵੀ ਘੰਟੇ ਆ ਮੈਂ ਤੇ ਮੇਰਾ ਪਰਿਵਾਰ, ਕਿ ਪਰਮੇਸ਼ਵਰ ਮੇਰੇ ਪਰਿਵਾਰ ਦੇ ਜੀਵਨਾਂ 'ਚ ਹਾਸੇ ਹੋਣੇ ਚਾਹੀਦੇ ਆ, ਇਹਨਾਂ ਦੇ ਖੁਸ਼ੀਆਂ ਹੋਣੀਆਂ ਚਾਹੀਦੀਆਂ। ਔਰ ਅੱਜ ਜਦ ਉਹ ਖੁਸ਼ੀਆਂ ਆ ਰਹੀਆਂ, ਤੇ ਪਰਮੇਸ਼ਰ ਵੀ ਆਨੰਦਿਤ ਆ, ਮੈਂ ਵੀ ਆਨੰਦਿਤ ਹਾਂ ਕਿ ਅੱਜ ਇੱਕ ਦੁਖੀ ਪਰਿਵਾਰ ਨਿਰਾਸ਼ ਹੋਇਆ, ਹਤਾਸ਼ ਹੋਇਆ, ਅੱਜ ਗਵਾਹੀ ਦੇ ਰਿਹਾ। ਕੀ ਕਹੋਗੇ ਸੁਣਨ ਵਾਲਿਆਂ ਨੂੰ ਫਿਰ?
ਪਾਪਾ ਜੀ, ਅਸੀਂ ਤਾਂ ਇਹੀ ਕਵਾਂਗੇ, ਜਿਨ੍ਹਾਂ ਭੈਣਾਂ ਕੋਲ ਬੇਬੀ ਨਹੀਂ ਹੈਗੇ, ਉਹ ਮਖੂ ਭਵਨ ਵਿੱਚ ਆਣ ਤੇ ਵੱਡੀਆਂ ਵੱਡੀਆਂ ਬਰਕਤਾਂ ਤੇ ਬਲੈਸਿੰਗਾਂ ਪਾਉਣ।
ਹਸਾਨ ਲਈ ਮਹਾ ਅਭਿਸ਼ੇਕ ਆਇਆ ਹੈ, ਹਸਾਨ ਲਈ ਮਹਾ ਅਭਿਸ਼ੇਕ ਆਇਆ ਹੈ, ਨਵਾਂ ਬਲ ਦੇਣ ਲਈ।
ਬੋਲੋ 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 ਸਭ ਚੁੱਕੋ ਆਪਣੇ ਹੱਥਾਂ ਨੂੰ ਜਿਨ੍ਹਾਂ ਦੇ ਬੇਬੀ ਨਹੀਂ। ਮੈਂ ਗਰਭ ਦਾ ਫਲ ਇੰਪਾਰਟ ਕਰਦਾ। ਮੇਰੇ ਪਰਮੇਸ਼ਵਰ ਪਵਿੱਤਰ ਆਤਮਾ ਜੀ ਨੇ ਇਹਨਾਂ ਨੂੰ ਗਰਭ ਦਾ ਫਲ ਦਿੱਤਾ। ਮੈਂ ਬੋਲਦਾ ਤੁਹਾਡੇ ਗਰਭ ਨੂੰ ਵੀ ਫਲ ਮਿਲੇ ਯਿਸੂ ਪ੍ਰਭੂ ਦੇ ਨਾਮ 'ਚ। ਪਵਿੱਤਰ ਆਤਮਾ ਜੀ ਇਹਨਾਂ ਤੇ ਛਾਇਆ ਕਰੋ ਔਰ ਇਹਨਾਂ ਨੂੰ ਪ੍ਰੈਗਨੈਂਟ ਕਰ ਦਿਓ। ਪ੍ਰਭੂ ਯਿਸੂ ਤੁਹਾਡੀ ਦਇਆ ਨਾਲ ਸਭ ਬੇਔਲਾਦ ਜੋੜਿਆਂ ਤੇ ਹੋਵੇ, ਸਾਰੀਆਂ ਸ਼ਰਮਿੰਦਗੀਆਂ ਜਾਂਦੀਆਂ ਰਹਿਣ। ਪ੍ਰਭੂ ਯਿਸੂ ਜੀ ਦੇ ਨਾਮ ਵਿੱਚ ਮੰਗਦੇ ਹਾਂ।